ਕੀ ਨਾਮ ਹੈ ਵੀ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਕੀ ਕੰਮ ਕਰਦੇ ਤੁਸੀਂ?
ਮੈਂ ਟਰੈਕਟਰ ਸ਼ਾਪ ਦਾ ਕੰਮ ਕਰਦਾ ਜੀ।
ਅੰਗਰੇਜ਼ ਸਿੰਘ, ਕਿੱਦਾਂ ਤੁਹਾਡੇ ਨਾਲ ਠੱਗੀ ਕਿਵੇਂ ਹੋਈ, ਕੀ ਹੋਇਆ?
ਮੈਂ ਠੱਗੀ ਸਰ ਜੀ ਇੱਦਾਂ ਗਈ, ਮੈਂ ਦਸ ਤਰੀਕ ਸ਼ਾਮ ਨੂੰ ਮੰਨ ਲਓ ਸੱਤ ਅਠਵੰਜਾ ਕਿਤੇ ਮੈਂ ਪੈਸੇ ਕਢਾਉਣ ਗਿਆ ਜੀ ਏ ਟੀ ਐਮ ਤੋਂ, ਡਾਕਟਰ ਜੈ ਕਿਸ਼ਨ ਦੇ ਸਾਹਮਣੇ। ਮੈਂ ਉੱਥੋਂ ਜੀ ਪੈਸੇ ਕਢਾ ਕੇ, ਮੇਰਾ ਬੇਟਾ ਨਾਲ ਆ, ਅਸੀਂ ਕਢਾ ਕੇ ਜਦੋਂ ਬਾਹਰ ਨਿਕਲਣ ਲੱਗੇ ਹਾਂ ਅਤੇ ਬਸ ਉੱਥੇ ਦੋ ਬੰਦੇ ਆ ਗਏ ਨਾਲ ਅੰਦਰ ਹੀ, ਆਪਦਾ ਪੰਜ ਹਜ਼ਾਰ ਰੁਪਈਆ ਕਢਾ ਕੇ ਬਾਹਰ ਨਿਕਲ ਆਏ ਸੀਗੇ। ਜਦੋਂ ਅਸੀਂ ਬਾਹਰ ਨਿਕਲਣ ਲੱਗੇ ਹਾਂ ਤਾਂ ਉਦੋਂ ਹੀ ਆ ਕੇ ਉਹ ਮੇਰੇ ਲੜਕੇ ਨੂੰ ਕਹਿੰਦੇ ਤੁਸੀਂ ਸਟੇਟਮੈਂਟ ਕਢਵਾ ਲਓ, ਅਤੇ ਮਤਲਬ ਇੰਨੇ ਚੱਕਰ ਦੇ ਵਿੱਚ ਹੀ ਉਹਨਾਂ ਨੇ ਸਾਡਾ ਇੱਕ ਤਾਂ ਏ ਟੀ ਐਮ ਬਦਲ ਲਿਆ। ਠੀਕ ਹੈ ਜੀ, ਏ ਟੀ ਐਮ ਸਾਡੇ ਨਾਲ ਬਦਲ ਕੇ ਤਾਂ ਸਾਨੂੰ ਤਾਂ ਤੜਕੇ ਨੂੰ ਜਾਣੀ ਸੁਬਾਹ ਨੂੰ ਪਤਾ ਲੱਗਿਆ ਵਾ ਵੀ ਆਪਣੇ ਤੋਂ ਜਾਣੀ ਮਤਲਬ ਪੈਸੇ ਆਪਣੇ ਖਾਤੇ ਦੇ ਵਿੱਚੋਂ ਤਿੰਨ ਲੱਖ ਅਤੇ ਅੱਸੀ ਹਜ਼ਾਰ ਰੁਪਈਆ ਉਹ ਬੰਦੇ ਨੇ ਕੱਢ ਲਿਆ ਜੀ। ਠੀਕ ਹੈ ਜੀ, ਏ ਟੀ ਐਮ ਆਪਣਾ ਲੈ ਗਏ ਉਹ ਬਦਲ ਕੇ। ਸਾਨੂੰ ਨਹੀਂ ਪਤਾ ਵੀ ਕਿਵੇਂ ਬਣੀ ਸਾਡੇ ਨਾਲ ਕਹਾਣੀ, ਕਿਵੇਂ ਬਦਲਿਆ ਉਹਨਾਂ ਨੇ, ਉੱਥੇ ਅੰਦਰ ਆ ਗਏ ਜੀ। ਠੀਕ ਆ, ਇਹ ਸਟੇਟਮੈਂਟ ਦੇ ਚੱਕਰ ਦੇ ਵਿੱਚ ਹੀ ਸਾਨੂੰ ਇੰਨੀ ਨਹੀਂ ਪਤਾ ਨੌਲੇਜ ਸੀਗੀ ਜੀ। ਉਹਨਾਂ ਨੇ ਇਹ ਮੰਨ ਲਾ ਠੱਗੀ ਕੀਤੀ ਜੀ ਸਾਡੇ ਨਾਲ ਬਹੁਤ ਜ਼ਿਆਦਾ ਵੱਡੀ, ਸਾਡੇ ਨਾਲ ਧੋਖਾ ਹੋਇਆ। ਚਾਰ ਲੱਖ ਰੁਪਈਆ ਸਾਡਾ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਸਾਡਾ ਉਹਨਾਂ ਨੇ ਕੱਢਿਆ ਜੀ। ਰਜਵਾਨ ਫਿਲਿੰਗ ਸਟੇਸ਼ਨ 'ਤੇ ਮਲੇਰਕੋਟਲੇ ਨਿਕਲਿਆ ਜੀ, ਸੁਬਾਹ ਐਤਵਾਰ ਨੂੰ, ਸੰਡੇ ਨੂੰ ਪੌਣੇ ਨੌ ਵਜੇ।
ਇਹ ਪੰਪ ਤੋਂ ਹੀ ਨਿਕਲੇ ਪੈਸੇ?
ਪੰਪ ਤੋਂ ਨਿਕਲਿਆ, ਸਵੈਪ ਕੀਤਾ ਜੀ ਰਜਵਾਨ ਫਿਲਿੰਗ ਸਟੇਸ਼ਨ 'ਤੇ। ਤਿੰਨ ਲੱਖ ਦੇ ਤੀਹ ਹਜ਼ਾਰ ਰੁਪਈਆ ਉਹਨਾਂ ਨੇ ਕੱਢਿਆ ਜੀ। ਡੇਢ ਡੇਢ ਲੱਖ ਦੀਆਂ ਦੋ ਐਂਟਰੀਆਂ ਮਾਰੀਆਂ ਅਤੇ ਤੀਹ ਹਜ਼ਾਰ ਰੁਪਈਏ ਦੀ ਇੱਕ ਅੱਡ ਐਂਟਰੀ ਮਾਰੀ ਹੈ ਜੀ, ਅਤੇ ਮਤਲਬ ਪੰਜਾਹ ਹਜ਼ਾਰ ਰੁਪਈਆ ਉਹਨਾਂ ਨੇ ਏ ਟੀ ਐਮ ਤੋਂ ਕੱਢਿਆ ਜੀ।
ਕਿਹੜੇ ਏਟੀਐਮ ਤੋਂ ਕੱਢਿਆ?
ਟੋਟਲ ਏ ਟੀ ਐਮ ਤੋਂ ਕੱਢਿਆ ਜੀ D B C bank, D S B, ਇਹੋ ਜਿਹੀ ਕੋਈ ਬੈਂਕ ਹੈਗੀ ਆ ਜੀ, ਅਟਲ ਅਟਲ ਦੇ ਨਾਂ 'ਤੇ ਆਉਂਦਾ, ਅਟਲ ਏ ਟੀ ਐਮ ਦੇ ਨਾਂ 'ਤੇ ਆਉਂਦਾ। ਹਾਂਜੀ, ਉਹ ਵੀ ਮਲੇਰਕੋਟਲੇ ਨਿਕਲਿਆ ਜੀ।
ਅੱਛਾ, ਜਦੋਂ ਤੁਹਾਡੇ ਏਟੀਐਮ ਬਦਲਿਆ ਗਿਆ, ਤੁਹਾਨੂੰ ਉਹਨਾਂ ਨੇ ਕੋਈ ਏਟੀਐਮ ਦਿੱਤਾ?
ਹਾਂਜੀ, ਉਹਨਾਂ ਨੇ ਸਾਨੂੰ ਏ ਟੀ ਐਮ ਦਿੱਤਾ ਜੀ, ਜਿਹੜਾ ਮਤਲਬ ਸਾਨੂੰ ਏ ਟੀ ਐਮ ਦੇ ਗਏ ਉਹ ਹਾਲ ਕਰਕੇ, ਉਹ ਹੈਗਾ ਜੀ ਯੂਪੀ ਦਾ ਕਿਸੇ, ਮੇਰੇ ਕੋਲ ਨਾਂ ਦਾ ਮੈਨੂੰ ਹੁਣ ਚੇਤਾ ਨਹੀਂ, ਮੇਰੇ ਕੋਲ ਹੀ ਹੈਗਾ ਏ ਟੀ ਐਮ ਉਹ ਯੂਪੀ ਦੇ ਬੰਦੇ ਦੇ।
ਦਿਖਾਈਏ ਕਿਹੜਾ ਏਟੀਐਮ ਹੈ?
ਹਾਂ, ਮੇਰੇ ਕੋਲ ਹੈਗਾ ਜੀ।
ਅੱਛਾ, ਬਦਲ ਕੇ ਤੁਹਾਨੂੰ ਹੋਰ ਏਟੀਐਮ ਦਿੱਤਾ
ਏ ਟੀ ਐਮ ਨਾਲ ਦੇ ਗਏ ਜੀ ਬਦਲ ਕੇ ਉਹ। ਉਹ ਅਸੀਂ ਚੈੱਕ ਕਰਵਾਇਆ ਸੀਗਾ। ਹਾਂ, ਉਸੇ ਮੈਂ ਐਚ ਡੀ ਹਾਂ ਹੀ ਤਾਂ ਹੀ ਤਾਂ ਸਾਨੂੰ ਪਤਾ ਨਹੀਂ ਲੱਗਿਆ ਹੈਗਾ।
ਉਸੇ ਉਸੇ ਬੈਂਕ ਦਾ ਹੀ, H D F C bank?
ਹੁਣ ਵਾਲੇ ਏ ਟੀ ਐਮਾਂ 'ਤੇ ਤਾਂ ਨਾਂ ਲਿਖਿਆ ਆਉਂਦਾ, ਇਹਦੇ 'ਤੇ ਸਾਡਾ ਕੋਈ ਨਾਂ ਨਹੀਂ ਲਿਖਿਆ ਸੀਗਾ ਪਹਿਲਾਂ ਵਾਲੇ 'ਤੇ, ਇਹਦੇ 'ਤੇ ਵੀ ਨਹੀਂ ਲਿਖਿਆ। ਤਾਂ ਅਸੀਂ ਬੈਂਕ ਤੋਂ ਚੈੱਕ ਕਰਾਇਆ, ਇਹ ਹੈਗਾ ਵਾ ਕਿਸੇ ਨਾਂ 'ਤੇ, ਉੱਥੇ ਬੈਂਕ ਤੋਂ ਹੀ ਚੈੱਕ ਕਰਵਾਈ, ਹੁਣ ਤਾਂ ਮੈਨੂੰ ਚੇਤਾ ਨਹੀਂ।
ਦਿਖਾਈਏ ਕਿੱਦਾਂ?
ਏ ਟੀ ਐਮ ਮਤਲਬ ਇਹ ਸਾਨੂੰ ਬਦਲ ਕੇ ਦੇ ਗਏ, ਉਹ ਸਾਡੇ ਵਾਲਾ ਲੈ ਗਏ।
ਅੱਛਾ, ਇਹ ਬੈਂਕ ਵਾਲਿਆਂ ਨੇ ਅਹ, ਦੱਸਿਆ ਕਿ ਕਿੱਥੋਂ ਦਾ ਏਟੀਐਮ ਹੈ ਕੋਈ?
ਇਹ ਯੂਪੀ ਦੇ ਨਾਂ 'ਤੇ ਆ ਜੀ ਕਿਸੇ ਦੇ। ਹਾਂਜੀ,
ਤੇ ਇਹ ਅਕਾਊਂਟ ਨੰਬਰ ਪਤਾ ਲੱਗਾ ਇਹਦਾ?
ਇਹਦਾ ਕੋਈ ਪਤਾ ਨਹੀਂ ਲੱਗਿਆ, ਇਹ ਬਲੋਕ ਹੋਇਆ ਜੀ ਕਾਰਡ।
ਇਹਦਾ
ਤੇ ਉਸ ਤੋਂ ਉਸ ਤੋਂ ਬਾਅਦ ਤੁਸੀਂ ਕਿੱਥੇ ਸ਼ਿਕਾਇਤ ਕੀਤੀ ਵਗੈਰਾ?
ਅਸੀਂ ਸਾਈਬਰ ਦੇ ਵਿੱਚ ਜੀ ਅ, ਮੰਨ ਲਓ ਗਿਆਰਾਂ ਤਰੀਕ ਨੂੰ ਅਸੀਂ ਗਿਆਰਾਂ ਕੁ ਮੰਨ ਲਓ ਸਾਨੂੰ ਜਦੋਂ ਪਤਾ ਲੱਗਦਾ ਦਸ ਸਾਢੇ ਦਸ ਵਜੇ ਗਏ, ਉਸ ਦਿਨ ਸੰਡੇ ਸੀਗਾ। ਸਾਡੀ ਰਿਪੋਰਟ ਜਾਣੀ ਕਿ ਸੋਮਵਾਰ ਨੂੰ ਲਿਖੀ ਗਈ ਹੈ ਜੀ ਬਾਰਾਂ ਨੂੰ।
ਸਾਨੂੰ ਇੱਕ ਸ਼ਿਕਾਇਤ ਮਿਲੀ ਹੈ ਅੰਗਰੇਜ਼ ਸਿੰਘ ਵੱਲੋਂ, ਜਿਹਦੇ ਨਾਲ ਉਹਨੂੰ ਤਿੰਨ ਲੱਖ ਅੱਸੀ ਹਜ਼ਾਰ ਦੀ ਠੱਗੀ ਵੱਜੀ। ਉਹ ਜਦ ਏਟੀਐਮ ਤੇ ਗਿਆ ਤੇ ਏਟੀਐਮ ਤੇ ਪੈਸੇ ਕਢਾ ਰਿਹਾ ਸੀ ਤੇ ਕਿਸੇ ਨਾਮਲੂਮ ਵਿਅਕਤੀ ਨੇ ਉਹਦਾ ਏਟੀਐਮ ਬਦਲ ਕੇ ਤੇ ਮਲੇਰਕੋਟਲਾ ਤੋਂ ਕੁਝ ਸਵੈਪ ਕਰਾ ਲਿਆ ਪੈਟਰੋਲ ਪੰਪ ਤੋਂ ਤੇ ਏਟੀਐਮ ਕਾਰਡ 'ਚ ਪੈਸੇ ਤਿੰਨ ਲੱਖ ਅੱਸੀ ਕਢਾ ਲਏ, ਜਿਹਦਾ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ ਤੇ ਨੈਕਸਟ ਫਰਦਰ ਉਹਨਾਂ ਤੇ ਛਾਪੇਮਾਰੀ ਕਰਕੇ ਦੋਸ਼ੀਆਂ ਨੂੰ ਭਾਲ ਵਿੱਚ ਆ। ਇੱਕ ਮੈਂ ਆਪਦੇ ਮੀਡੀਆ ਮਾਧਿਅਮ ਰਾਹੀਂ ਪੇਸ਼ ਅਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜੀ ਸਾਈਬਰ ਜਿੰਨੇ ਵੀ ਫਰਾਡ ਹੁੰਦੇ ਆ, ਉਹਨਾਂ ਦੀ ਸੂਚਨਾ ਤੁਰੰਤ ਸਾਨੂੰ ਸਾਈਬਰ ਥਾਣੇ ਨੂੰ ਦਿਓ ਜਾਂ ਉਹ ਸਾਡਾ ਪੋਰਟਲ ਚੱਲ ਰਿਹਾ, ਉਹ ਤੇ ਸ਼ਿਕਾਇਤ ਕਰੋ। ਕਦੀ ਵੀ ਕਿਸੇ ਅਣਜਾਣ ਵਿਅਕਤੀ ਨੂੰ ਆਪਦਾ ਏਟੀਐਮ ਦਾ ਪਿੰਨ ਪਾਸਵਰਡ ਸ਼ੇਅਰ ਨਾ ਕਰੋ ਤੇ ਨਾ ਹੀ ਉਹਨਾਂ ਦੇ ਸਾਹਮਣੇ ਕਰੋ।
ਇਹ ਆਰੋਪੀ ਪਹਿਚਾਣ ਹੋ ਚੁੱਕੀ ਹੈ ਜੀ?
ਨਹੀਂ, ਆਰੋਪੀ ਦੀ ਪਛਾਣ ਕਰਨੀ ਬਾਕੀ, ਪਰ ਸਾਡੇ ਕੋਲ ਕਲਿੱਪ ਜੇ ਹੈਗੇ ਆ, ਸੀਸੀਟੀਵੀ ਕਰੀ, ਉਹਦੇ ਲਈ ਅੱਗੇ ਤਲਾਸ਼ ਕਰ ਰਹੇ ਆ।
सर, कार्ड बदला कैसे?
ਕਾਰਡ ਜਦੋਂ ਏਟੀਐਮ ਦੇ ਵਿੱਚ ਉਹ ਅਹ, ਪੈਸੇ ਕੱਢ ਰਿਹਾ ਸੀਗਾ ਤੇ ਜੋ ਸ਼ਾਤਰ ਆਦਮੀ ਸੀ ਉਹ ਕਹਿੰਦਾ ਵੀ ਤੁਸੀਂ ਅਹ, ਇਹਦਾ ਸਟੇਟਮੈਂਟ ਕਢਾ ਲਓ। ਸਟੇਟਮੈਂਟ ਕਢਾਉਣ ਦੇ ਲੱਗੇ ਜਦੋਂ ਉਹਨੇ ਪੈਨ ਭਰਿਆ, ਉਹਨੇ ਪੈਨ ਵੀ ਦੇਖ ਲਿਆ ਤੇ ਉਹ ਆਪ ਹੀ ਮਸ਼ੀਨ ਚੋਂ ਪੈਨ ਕੱਢ ਕੇ ਉਹਨੂੰ ਦੂਸਰੇ ਹੱਥ ਨਾਲ ਬਦਲ ਕੇ ਏਟੀਐਮ ਦਿੱਤਾ। ਇਸ ਤਰ੍ਹਾਂ ਉਹਨੇ ਏਟੀਐਮ ਬਦਲਿਆ ਤੇ ਪੈਨ ਨੂੰ ਪਤਾ ਲੱਗ ਗਿਆ ਸੀਗਾ ਇਹਦਾ ਪੈਨ ਕੀ ਤੇ ਪੈਸੇ ਵੀ ਪਤਾ ਲੱਗਿਆ ਕਿੰਨੇ ਦੀ ਅਮਾਉਂਟ ਆ।
ਤੇ ਪੈਟਰੋਲ ਪੰਪ ਤੋਂ ਫਰਾਡ ਕੀਤੇ ਪੈਸੇ?
ਹਾਂਜੀ, ਪੈਟਰੋਲ ਪੰਪ ਮਲੇਰਕੋਟਲਾ ਪੈਟਰੋਲ ਪੰਪ ਤੋਂ ਉਹਨੇ ਸਵੈਪ ਕੀਤਾ, ਉੱਥੋਂ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਸਵੈਪ ਕਰਾਇਆ ਤੇ ਪੰਜਾਹ ਹਜ਼ਾਰ ਦੀ ਉਹਨੇ ਮਲੇਰਕੋਟ ਮਲੇਰਕੋਟਲਾ ਏਟੀਐਮ ਤੋਂ ਉਹ, ਅਹ, ਪੈਸੇ ਕਢਵਾ ਲਏ।
ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜੀ?
ਮਾਮਲਾ ਸੀ ਦੋ ਨਾਮਲੂਮ ਤੇ ਇੱਕ ਬਾਈ ਨੇਮ ਤੇ ਦਰਜ ਕੀਤਾ ਗਿਆ ਹੈ। ਪੈਟਰੋਲ ਪੰਪ ਦੇ ਕਰਿੰਦੇ ਤੇ ਬਾਈ ਨੇਮ ਆ ਤੇ ਜਿਹੜੇ ਦੋ ਨਾਮਲੂਮ ਵਿਅਕਤੀ ਆ ਏਟੀਐਮ ਮਸ਼ੀਨ ਚ ਆਉਂਦੇ, ਉਹਨਾਂ ਦੀ ਪਛਾਣ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ।